ਸਤਿ ਸ਼੍ਰੀ ਅਕਾਲ ਮੇਰੇ ਸਾਰੇ ਹੀ ਦਰਸ਼ਕਾਂ ਨੂੰ। ਤੇ ਅੱਜ ਅਸੀਂ ਬੈਠੇ ਹਾਂ ਪੰਜਾਬ ਦੇ ਜਨਰਲ ਸੈਕਟਰੀ ਜਨਤਾ ਦਲ ਯੂਨਾਈਟਿਡ ਤੋਂ ਸਤਨਾਮ ਸਿੰਘ ਗਿੱਲ ਜੀ, ਜੋ ਕਿ ਮਹਾਨ ਸ਼ਖਸੀਅਤ ਹਨ। ਤੇ ਅਸੀਂ ਅੱਜ ਇਹਨਾਂ ਨਾਲ ਗੱਲਬਾਤ ਕਰਾਂਗੇ ਪੰਜਾਬ ਦੇ ਐਜੂਕੇਸ਼ਨ ਡਿਪਾਰਟਮੈਂਟ ਬਾਰੇ ਤੇ ਥੋੜ੍ਹੇ ਸਾਂਝ ਪੜਤਾਲ ਕਰਾਂਗੇ ਇਸ ਬਾਰੇ ਕਿ ਸਾਡੇ ਹੱਕ ਕੀ ਹਨ ਐਜੂਕੇਸ਼ਨ ਨੂੰ ਲੈ ਕੇ। ਤੇ ਆਓ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਤਨਾਮ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਅੱਜ ਦਾ ਜਿਹੜਾ ਸਬਜੈਕਟ ਹੈ, ਸਾਡਾ ਵਿਸ਼ਾ ਵਾ, ਮੈਂ ਆਪ ਜੀ ਦੇ ਚੈਨਲਾਂ ਦੇ ਮਾਧਿਅਮ ਰਾਹੀਂ ਪੰਜਾਬ ਦੇ ਉਹਨਾਂ ਮਾਪਿਆਂ ਤੱਕ ਆਪਣੀ ਗੱਲ ਪਹੁੰਚਾਉਣਾ ਚਾਹੁੰਦਾ ਵਾਂ ਜਿਨ੍ਹਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਚੈਨਲ ਹੀ ਇੱਕ ਇਹੋ ਜਿਹਾ ਜ਼ਰੀਆ ਵਾ ਜਿਹਦੇ ਰਾਹੀਂ ਅਸੀਂ ਆਪਣਾ ਮੈਸੇਜ ਮਨੁੱਖੀ ਚੇਨ ਬਣਾ ਕੇ ਇੱਕ ਦੂਜੇ ਤੱਕ ਭੇਜ ਸਕਦੇ ਹਾਂ। ਤਾਂ ਅੱਜ ਜਿਹੜਾ ਸਾਡਾ ਸਬਜੈਕਟ ਆ, ਉਹ ਇਹ ਹੈਗਾ ਵੀ ਐਫੀਲੀਏਟਡ ਸਕੂਲ, ਜਿਹਨੂੰ ਪ੍ਰਾਈਵੇਟ ਸਕੂਲ ਕਹਿੰਦੇ ਨੇ, ਇਹ ਚਾਰ ਤਰ੍ਹਾਂ ਦੀਆਂ ਫੀਸਾਂ ਜਿਹੜੀਆਂ ਮਾਪਿਆਂ ਤੋਂ ਲੈ ਰਹੇ ਨੇ, ਉਹ ਕਿਹੜੀਆਂ ਫੀਸਾਂ ਨੇ? ਇੱਕ ਪਹਿਲੀ ਫੀਸ ਜਿਹੜੀ ਹੈ ਸਾਲਾਨਾ ਫੰਡ, ਦੂਸਰਾ ਹੈਗਾ ਮੁਰੰਮਤ ਫੰਡ, ਤੀਸਰਾ ਹੈਗਾ ਵਾ ਟਿਊਸ਼ਨ ਫੰਡ ਤੇ ਚੌਥੀ ਹੈਗੀ ਆ ਬਿਲਡਿੰਗ ਫੰਡ। ਇਹ ਚਾਰ ਤਰ੍ਹਾਂ ਦੀਆਂ ਫੀਸਾਂ ਜਿਹੜੀਆਂ ਵਾ, ਇਹੋ ਹੀ ਮਾਪਿਆਂ ਦਾ ਜਿਹੜਾ ਢਿੱਡ ਧੋ ਦਿੰਦੀਆਂ ਵਾ ਔਰ ਇਸ ਨੂੰ ਅਸੀਂ ਆਰਥਿਕ ਸ਼ੋਸ਼ਣ ਕਹਾਂਗੇ, ਕਿਉਂਕਿ ਜਿਹੜੀ ਚੀਜ਼ ਡਰਾ ਕੇ, ਧਮਕਾ ਕੇ, ਡੋਮੀਨੇਟ ਕਰਕੇ ਕਿਸੇ ਕੋਲੋਂ ਲਈ ਜਾਵੇ, ਵਸੂਲੀ ਜਾਵੇ, ਉਹ ਇੱਕ ਜਿਹੜਾ ਸੰਗੀਨ ਅਪਰਾਧ ਹੈ, ਇੱਕ ਆਰਥਿਕ ਸ਼ੋਸ਼ਣ ਦਾ ਰੂਪ ਧਾਰਨ ਕਰ ਜਾਂਦਾ। ਮਾਪੇ ਜਦ ਵੀ ਫੀਸਾਂ ਜਮ੍ਹਾਂ ਕਰਾਉਂਦੇ ਨੇ ਕੈਸ਼ ਕਾਊਂਟਰ ਤੇ, ਜਿੱਥੇ ਕੈਸ਼ ਜਮ੍ਹਾਂ ਹੁੰਦਾ, ਔਰ ਕਦੀ ਵੀ ਮਾਪੇ ਉਹਨਾਂ ਨੂੰ ਇਹ ਨਹੀਂ ਕਹਿੰਦੇ ਵੀ ਜਿਹੜੇ ਤੁਸੀਂ ਸਾਡੇ ਕੋਲ ਚਾਰ ਤਰ੍ਹਾਂ ਦੀਆਂ ਫੀਸਾਂ ਲੈਣ ਡਏ ਆ, ਇਹਦੇ ਸੰਬੰਧੀ ਜੇ ਕੋਈ ਪੰਜਾਬ ਸਕੂਲ ਸਿੱਖਿਆ ਬੋਰਡ ਡਾਇਰੈਕਟਰ, DPI ਜਾਂ ਜ਼ਿਲ੍ਹੇ ਦੇ ਜਿਹੜਾ ਸਿੱਖਿਆ ਅਧਿਕਾਰੀ ਨੇ ਕੋਈ ਤੁਹਾਨੂੰ ਲੈਟਰ ਜਾਰੀ ਕੀਤਾ, ਉਹ ਲੈਟਰ ਜਨਤਕ ਕਰੋ ਮਾਪਿਆਂ ਦੇ ਹੱਕ ਵਾਸਤੇ, ਤਾਂ ਕਿ ਜਿਹੜੀਆਂ ਫੀਸਾਂ ਤੁਸੀਂ ਵਸੂਲ ਰਹੇ ਹੋ, ਉਹਦੇ 'ਚ ਪਾਰਦਰਸ਼ਤਾ ਹੋਵੇ ਔਰ ਉਹਦੇ ਲਈ ਬਕਾਇਦਾ ਜਿਹੜੀ ਸਰਕਾਰੀ ਤੁਸੀਂ ਫੀਸ ਲੈਣ ਡਏ ਹੋ ਸਰਕਾਰ ਦੇ ਡਾਇਰੈਕਸ਼ਨ ਤੇ, ਉਹ ਆਨਲਾਈਨ ਹੋਣੀ ਚਾਹੀਦੀ ਆ। ਅੱਜ ਤੱਕ ਕਦੀ ਵੀ ਕਿਸੇ ਮਾਪੇ ਨੇ ਨਹੀਂ ਵੇਖਿਆ ਜਿਹੜੀ ਐਨੂਅਲ ਫੀਸ ਲੈਂਦੇ ਆ, ਐਨੂਅਲ ਚਾਰਜ ਲੈਂਦੇ ਆ, ਟਿਊਸ਼ਨ ਫੀਸ ਲੈਂਦੇ ਆ, ਬਿਲਡਿੰਗ ਫੀਸ ਲੈਂਦੇ ਆ, ਮੇਨਟੇਨੈਂਸ ਫੀਸ ਲੈਂਦੇ ਆ, ਉਹ ਮਾਪਿਆਂ ਕੋਲ ਆਨਲਾਈਨ ਕਿਉਂ ਨਹੀਂ ਪਾਉਂਦੇ? ਆਫਲਾਈਨ ਕਿਉਂ ਜਾ ਰਹੀ ਆ? That is the question. Number 2, ਕੋਈ ਵੀ ਪ੍ਰਾਈਵੇਟ ਸਕੂਲ ਆ, ਜਦ ਉਹਨਾਂ ਤੇ ਪਾਬੰਦੀ ਆ ਵੀ ਤੁਸੀਂ 8% ਤੋਂ ਵੱਧ, ਜਿਹੜਾ ਐਜੂਕੇਸ਼ਨ ਐਕਟ 1966 ਕਹਿ ਰਿਹਾ ਵੀ ਤੁਸੀਂ ਪੈਸੇ ਲੈ ਸਕਦੇ ਹੋ, ਰੁਪਈਆਂ 'ਚ ਨਹੀਂ ਲੈ ਸਕਦੇ ਫੀਸਾਂ। ਕਿਉਂ? ਕਿਉਂਕਿ ਇਹ ਨੋ ਪ੍ਰੋਫਿਟ ਨੋ ਲਾਸ ਦੀ ਕਨਸੈਪਟ ਤੇ ਸਕੂਲ ਚੱਲ ਰਹੇ ਆ। ਅਸੀਂ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਸੁਨੇਹਾ ਗ੍ਰਾਮ ਪੰਚਾਇਤਾਂ, ਪਿੰਡ ਦੇ ਵਸਨੀਕਾਂ, ਵੱਡੇ ਸ਼ਹਿਰਾਂ ਦੇ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ, ਪੰਜਾਬ ਦੇ 3 ਕਰੋੜ ਮਾਪਿਆਂ ਨੂੰ, ਪੋਲੀਟੀਕਲੀ ਪਾਰਟੀਆਂ ਨੂੰ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਨੂੰ, ਅਵਾਮੀ ਜਥੇਬੰਦੀਆਂ ਨੂੰ, ਪੱਤਰਕਾਰ ਸਾਹਿਬਾਨਾਂ ਨੂੰ, ਅਫਸਰ ਸਾਹਿਬਾਨਾਂ ਨੂੰ ਔਰ ਜੁਡੀਸ਼ਰੀ ਨੂੰ, ਜਿਹੜੀ ਚੀਜ਼ ਦੇ ਸਬੰਧ ਚ ਬਿੱਲ ਨਹੀਂ ਆਇਆ, ਪਾਰਲੀਮੈਂਟ ਨੇ ਬਿੱਲ ਪਾਸ ਨਹੀਂ ਕੀਤਾ, ਵਿਧਾਨ ਸਭਾ ਨੇ ਬਿੱਲ ਪਾਸ ਨਹੀਂ ਕੀਤਾ, ਐਜੂਕੇਸ਼ਨ ਮਿਨਿਸਟਰ ਨੇ ਆਰਡਰ ਨਹੀਂ ਕੀਤੇ, ਫਿਰ ਉਹ ਫੀਸਾਂ ਪ੍ਰਾਈਵੇਟ ਸਕੂਲਾਂ ਵਾਲੇ ਕਿਵੇਂ ਵਸੂਲੀ ਜਾ ਰਹੇ ਆ? ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਜਨਤਕ ਹਿੱਤ 'ਚ ਅਪੀਲ ਕਰਦੇ ਹਾਂ ਵੀ ਇਸ ਖਬਰ ਦਾ ਸੂ ਮੋਟੋ ਲੈਂਦੇ ਹੋਏ ਜਿੰਨੇ ਵੀ ਪੰਜਾਬ 'ਚ ਪ੍ਰਾਈਵੇਟ ਸਕੂਲ ਨੇ, ਜਿਨ੍ਹਾਂ ਨੇ ਚਾਰ ਤਰ੍ਹਾਂ ਦੀਆਂ ਫੀਸਾਂ ਪਿਛਲੇ ਜਿੰਨੇ ਵੀ ਸਾਲਾਂ ਤੋਂ ਉਹਨਾਂ ਦੇ ਰਜਿਸਟ੍ਰੇਸ਼ਨ ਕੀਤੀ ਆ ਜਾਂ ਜਦੋਂ ਤੋਂ ਉਹਨਾਂ ਨੂੰ ਐਫੀਲੀਏਸ਼ਨ ਮਿਲੀ ਆ, ਮਾਨਤਾ ਮਿਲੀ, ਉਦੋਂ ਤੋਂ ਲੈ ਕੇ ਚਾਲੂ ਵਰ੍ਹੇ ਤੱਕ ਜਿੰਨੀਆਂ ਵੀ ਇਹ ਚਾਰ ਫੀਸਾਂ ਮਾਪਿਆਂ ਤੋਂ ਵਸੂਲੀਆਂ, 3 ਕਰੋੜ ਮਾਪਿਆਂ ਤੋਂ, ਇਹ ਸਾਰੀਆਂ ਫੀਸਾਂ ਉਹਨਾਂ ਸਕੂਲਾਂ ਤੋਂ ਵਿਆਜ ਸਮੇਤ ਵਾਪਸ ਲੈ ਕੇ ਸਿੱਧਾ ਸਰਕਾਰੀ ਖਜ਼ਾਨੇ 'ਚ ਪਵਾਈਆਂ ਜਾਣ, ਤਾਂ ਕਿ ਪੰਜਾਬ ਸਰਕਾਰ ਨੂੰ ਆਰਥਿਕ ਤੌਰ ਤੇ ਹੁਲਾਰਾ ਮਿਲੇ ਔਰ ਜਿਹੜੇ ਪੰਜਾਬ ਗਵਰਨਮੈਂਟ ਨੇ ਸੈਂਟਰ ਤੋਂ ਜਾਂ ਜਿਹੜਾ ਵਿਸ਼ਵ ਬੈਂਕ ਤੋਂ ਕੋਈ ਕਰਜ਼ਾ ਲਿਆ ਵਾ, ਉਹ ਆਪਣਾ ਜਿਹੜਾ ਪੰਜਾਬ ਸਰਕਾਰ ਹੌਲਾ ਕਰ ਸਕੇ। ਦੂਸਰੀ ਗੱਲ, ਐਜੂਕੇਸ਼ਨ ਮਿਨਿਸਟਰ ਡਾਇਰੈਕਸ਼ਨ ਦੇਵੇ ਇਹਨਾਂ ਸਕੂਲਾਂ ਨੂੰ, ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਕਿ ਜੇਕਰ ਜਿਹੜਾ ਵੀ ਸਕੂਲ ਇਹ ਚਾਰ ਤਰ੍ਹਾਂ ਦੀਆਂ ਫੀਸਾਂ ਲੈਂਦਾ, ਉਹਦੇ ਖਿਲਾਫ ਜਿਹੜਾ ਲੋੜੀਂਦੀ ਵਿਭਾਗੀ ਕਾਰਵਾਈ ਕੀਤੀ ਜਾਵੇ। ਹੋ ਸਕਦਾ ਔਨ the spot ਉਹਦਾ ਪੋਰਟਲ ਸਸਪੈਂਡ ਕਰਕੇ ਉਹਦੀ ਮਾਨਤਾ ਰੱਦ ਕਰ। ਜੀ।
ਹਾਂਜੀ, ਬਹੁਤ ਵਧੀਆ ਸਤਨਾਮ ਸਿੰਘ ਜੀ। ਤੇ ਜਿਵੇਂ ਕਿ ਇਸ ਚੀਜ਼ ਨੂੰ ਲੈ ਕੇ ਕੁਝ ਪੇਰੈਂਟਸ ਜੋ ਇਸ ਚੀਜ਼ ਤੋਂ ਜਾਗਰਤ ਹੋ ਜਾਣ, ਉਹ ਤੰਗ ਹੋਣ, ਉਹ ਕੁਝ ਵੀ ਇਸ ਚੀਜ਼ ਨੂੰ ਲੈ ਕੇ, ਇਸ ਟੌਪਿਕ ਨੂੰ ਲੈ ਕੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹਣ ਤੇ ਉਸ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਇੱਕ ਛੇ ਮੈਂਬਰੀ ਤਾਲਮੇਲ ਕਮੇਟੀ ਬਣਾ ਰਹੀ ਆ, ਜਿਹਦੇ ਅਸੀਂ ਨਾਂ ਔਰ ਉਹਨਾਂ ਦੇ ਨੰਬਰ ਜਿਹੜੇ ਅਸੀਂ ਜਲਦੀ ਹੀ ਪੰਜਾਬ ਦੇ ਲੋਕਾਂ ਲਈ ਨਸ਼ਰ ਕਰ ਦਾਂਗੇ, ਤਾਂ ਕਿ ਲੋਕ ਆਪਣੀਆਂ ਸ਼ਿਕਾਇਤਾਂ ਸਕੂਲਾਂ ਦੇ ਖਿਲਾਫ, ਆਪਣੇ ਵੇਰਵੇ ਸਕੂਲਾਂ ਦੇ ਖਿਲਾਫ ਸਾਡੀ ਤਾਲਮੇਲ ਕਮੇਟੀ ਨੂੰ ਜਮ੍ਹਾਂ ਕਰਾ ਸਕਣ, ਵੇਰਵੇ ਭੇਜ ਸਕਣ। ਔਰ ਮੈਂ ਗ੍ਰਾਮ ਪੰਚਾਇਤਾਂ ਨੂੰ, ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਪੰਜਾਬ ਪ੍ਰਦੇਸ਼ ਜਨਤਾ ਦਲ ਯੂਨਾਈਟਿਡ ਲੋਕ ਹਿੱਤ 'ਚ ਇਸ ਮੁੱਦੇ ਨੂੰ ਲੈ ਕੇ ਮੈਦਾਨ 'ਚ ਉਤਰ ਚੁੱਕੀ ਹੈ। ਅਸੀਂ ਪਿੰਡਾਂ 'ਚ ਜਾ ਕੇ, ਗੁਰਦੁਆਰਿਆਂ 'ਚ ਬੋਲ ਕੇ, ਸਪੀਕਰਾਂ 'ਚ ਬੋਲ ਕੇ, ਅਨਾਉਂਸਮੈਂਟਾਂ ਕਰਕੇ, ਵੱਡੇ ਵੱਡੇ ਮਾਪਿਆਂ ਦੇ ਇਕੱਠ ਕਰਕੇ ਅਸੀਂ ਇਹ ਚਾਰ ਜਿਹੜੀਆਂ ਫੀਸਾਂ ਜਿਹੜੇ ਸਕੂਲ ਲੈ ਰਹੇ, ਇਹਨੂੰ ਰੋਕਣ ਦੇ ਲਈ ਵਿਆਪਕ ਪੱਧਰ ਤੇ ਇੱਕ ਵੱਡਾ ਸੰਘਰਸ਼ ਸ਼ੁਰੂ ਕਰਨ ਜਾ ਰਹੇ ਹਾਂ। ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਾਂਗੇ, ਆਓ ਆ ਕੇ ਮਾਪਿਆਂ ਨਾਲ ਖੜੀਏ ਔਰ ਇਹ ਸਕੂਲਾਂ ਦੀ ਜਿਹੜੀ ਲੁੱਟ ਖਸੁੱਟ ਆ, ਇਹਨੂੰ ਜਿਹੜਾ ਬੰਦ ਕਰਵਾਈਏ। ਹੁਣ ਜਿਹੜਾ ਨਵਾਂ ਸੈਸ਼ਨ ਆ ਰਿਹਾ ਦਾਖਲੇ ਦਾ, ਇਸ ਦਾਖਲੇ ਦੇ ਸੈਸ਼ਨ ਦੇ ਵਿੱਚ ਮੇਰੀ ਇਸ ਖਬਰ, ਨਸ਼ਰ ਹੋਈ ਖਬਰ ਨੂੰ ਇੱਥੇ ਸੂ ਮੋਟੋ ਲੈ ਕੇ ਪੰਜਾਬ ਰਾਜ ਬਾਲ ਅਧਿਕਾਰ ਰੱਖਿਆ ਕਮਿਸ਼ਨ, ਪੰਜਾਬ ਸਕੂਲ ਸਿੱਖਿਆ ਬੋਰਡ, ਪੰਜਾਬ ਸਕੂਲ ਸਿੱਖਿਆ ਬੋਰਡ ਦਾ ਐਫੀਲੀਏਸ਼ਨ ਸ਼ਾਖਾ, DPI, director secondary ਔਰ ਜਿਹੜੇ ਵੀ ਆਲਾ ਅਧਿਕਾਰੀ ਨੇ ਸਮੇਤ ਜਿਹੜੇ ਵਿਭਾਗ ਦੇ ਮੰਤਰੀ ਸਾਹਿਬਾਨ ਨੇ, ਉਹ ਕਿਰਪਾ ਕਰਕੇ ਜਨਤਕ ਹਿੱਤ 'ਚ 3 ਕਰੋੜ ਮਾਪਿਆਂ ਦੇ ਹੱਕ 'ਚ ਫਤਵਾ ਦਿੰਦੇ ਹੋਏ ਸਕੂਲਾਂ ਨੂੰ ਨਿਰਦੇਸ਼ ਜਾਰੀ ਕਰਨ ਕਿ ਇਹ ਚਾਰ ਤਰ੍ਹਾਂ ਦੀਆਂ ਫੀਸਾਂ ਜਿਹੜਾ ਵੀ ਸਕੂਲ ਲੈਂਦਾ ਫੜਿਆ ਗਿਆ, ਉਹਦੀ ਮਾਨਤਾ ਵੀ ਰੱਦ ਹੋਏਗੀ ਔਰ ਉਹਦਾ ਰਿਕਾਰਡ ਵੀ ਜ਼ਬਤ ਹੋਏਗਾ ਜੀ।
ਠੀਕ ਹੈ ਜੀ, ਸਤਨਾਮ ਸਿੰਘ ਗਿੱਲ ਜੀ ਦਾ ਧੰਨਵਾਦ ਕਰਦੇ ਹੋਏ ਅੱਜ ਅਸੀਂ ਇਸ ਨਿਊਜ਼ ਦਾ ਅੰਤਿਮ ਦੌਰ ਤੇ ਜਾਵਾਂਗੇ ਤੇ ਇੱਕ ਆਖਰੀ ਸਵਾਲ ਨਾਲ ਅਸੀਂ ਸਮਾਪਤੀ ਕਰਾਂਗੇ। ਸਤਨਾਮ ਸਿੰਘ ਜੀ, ਇੱਕ ਗੱਲ ਹੋਰ ਜੋ ਹੈ ਸ਼ਾਇਦ ਕੁਝ ਆਮ ਜਨਤਾ ਨੂੰ ਇਸ ਗੱਲ ਬਾਰੇ ਨਹੀਂ ਪਤਾ, ਜੋ ਪ੍ਰਾਈਵੇਟ ਸਕੂਲ ਯੂਨੀਫਾਰਮ ਤੇ ਬੁੱਕਸ ਬਾਰੇ ਵੀ ਕੁਝ ਤੁਸੀਂ ਸੰਦੇਸ਼ ਦੱਸ ਦਿਓ।
ਦੇਖੋ, ਜਿਹੜੀ ਕੋਈ ਵੀ ਪ੍ਰਾਈਵੇਟ ਸਕੂਲ ਆ, 2 ਸਾਲ ਤੋਂ ਪਹਿਲਾਂ ਯੂਨੀਫਾਰਮ ਨਹੀਂ ਚੇਂਜ ਕਰ ਸਕਦਾ, ਬਟ ਇਹ ਸਾਲ ਦੇ ਵਿੱਚ ਵਿੱਚ ਚੇਂਜ ਕਰ ਲੈਂਦੇ ਆ। ਇਹਨਾਂ ਦੇ ਖਿਲਾਫ ਹੀ ਨੈਸੈਸਰੀ ਐਕਸ਼ਨ ਹੋਣਾ ਬਣਦਾ। ਇਹ ਕਿਤਾਬਾਂ ਨਹੀਂ ਵੇਚ ਸਕਦੇ, ਵਰਦੀਆਂ ਨਹੀਂ ਵੇਚ ਸਕਦੇ। ਇਹ ਲੁਕਵੇਂ ਤਰੀਕੇ ਨਾਲ ਚੋਰ ਮੋਰੀ ਰਾਹੀਂ ਵੇਚਦੇ ਨੇ, ਮਾਪਿਆਂ ਤੇ ਦਬਾਅ ਪਾਉਂਦੇ ਨੇ, ਕਿਉਂਕਿ ਇਹ ਬਾਜ਼ਾਰ ਦੇ ਵਿੱਚੋਂ ਨਹੀਂ ਮਿਲਦੀਆਂ ਜਿਹੜੀ ਚੀਜ਼ ਇਹ ਕਰਦੇ ਆ। ਇਹਨਾਂ ਨੇ ਆਪਣੀਆਂ ਹੱਟੀਆਂ ਖੋਲ੍ਹੀਆਂ ਵਾ ਦੁੱਗਣੀ ਕਮਾਈ ਦੇ ਵਾਸਤੇ। ਸੋ ਪਿਛਲੀ ਵਾਰ ਵੀ ਸਾਡੀ ਸ਼ਿਕਾਇਤ ਦੇ ਉੱਤੇ ਪੂਰੇ ਪੰਜਾਬ ਵਿੱਚ ਇੰਸਪੈਕਸ਼ਨਾਂ ਹੋਈਆਂ ਸੀ ਔਰ ਕਈ ਸਕੂਲ ਫੜੇ ਵੀ ਗਏ ਸੀ। ਸੋ ਸਾਡੀ ਇੱਕ ਬੇਨਤੀ ਆ ਜ਼ਿਲ੍ਹਾ ਸਿੱਖਿਆ ਅਫਸਰ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਜੋ ਵੀ ਸਰਕਾਰ ਦੇ ਰੂਲ ਐਂਡ ਰੈਗੂਲੇਸ਼ਨ ਹੈ ਡਿਪਾਰਟਮੈਂਟ ਦੇ, ਉਹਨੂੰ ਇੰਪਲੀਮੈਂਟ ਕੀਤਾ ਜਾਵੇ ਤੇ ਜੇ ਮਹਿਕਮਾ ਹੀ ਆਪਣੇ ਹੀ ਅਫਸਰਾਂ ਦੇ ਨਿਰਦੇਸ਼ਾਂ ਦੀਆਂ ਧੱਜੀਆਂ ਉਡਾਊਗਾ ਤਾਂ ਫਿਰ ਬੜੀ ਸ਼ਰਮਨਾਕ ਗੱਲ ਹੈ ਸਾਡੇ ਲੋਕਾਂ ਵਾਸਤੇ। ਸਾਨੂੰ ਵਾਰ-ਵਾਰ ਹਾਈ ਕੋਰਟ ਜਾਣ ਲਈ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ, ਸਾਨੂੰ ਮਜਬੂਰ ਨਾ ਕਰੋ। ਆਹ ਜਿਹੜੀਆਂ ਚਾਰ ਫੀਸਾਂ ਦੀ ਗੱਲ ਕੀਤੀ ਆ, ਜੇਕਰ ਇਸ ਇੱਕ ਹਫ਼ਤੇ ਦੇ ਵਿੱਚ ਵਿੱਚ ਸਟੇਟ ਗਵਰਨਮੈਂਟ ਨੇ ਇਹਦਾ ਸੂ ਮੋਟੋ ਨਾ ਲਿਆ, ਤਾਂ ਫਿਰ ਇਸ ਚਾਰ ਫੀਸਾਂ ਤੇ ਪਰਮਾਨੈਂਟ ਰੋਕ ਲਾਉਣ ਔਰ ਸਕੂਲਾਂ ਤੋਂ ਰਿਕਵਰ ਕਰਨ ਵਾਸਤੇ ਮੈਂ ਹਾਈ ਕੋਰਟ 'ਚ PIL file ਕਰਾਂਗਾ।